ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਨਜ਼ਰ ਕਿਹੜੀ ਕਿਹੜੀ ਥਾਂ ਤੇ? ਕਿ ਉਹ ਕਾਲਜ ਕਿੰਨੇ ਦਿਨ ਜਾਂਦੇ ਨੇ, ਹਾਜ਼ਰੀਆਂ ਕਿੰਨੀਆਂ ਨੇ ਤੇ ਕੰਮ ਜਿਹੜੀ ਥਾਂ ਕਰਦੇ ਨੇ ਉਹਨਾਂ ਸਥਾਨਾਂ ਦੇ ਵੇਰਵੇ ਮੰਗੇ ਜਾ ਰਹੇ ਨੇ। ਕਿਸ ਵੱਲੋਂ, ਕਿਹੜੇ ਮੁਲਕ ਦੀ ਗੱਲ ਹੈ? ਕੈਨੇਡਾ ਦੀ। ਦਰਅਸਲ ਭਾਰਤ ਕੈਨੇਡਾ ਦੇ ਜਿਹੜੇ ਸਬੰਧ ਨੇ, ਹੁਣ ਉਹ ਗੱਲ ਨਹੀਂ ਰਹੀ ਜੋ ਅੱਜ ਤੋਂ ਦੋ ਸਾਲ ਜਾਂ ਚਾਰ ਸਾਲ, ਪੰਜ ਸਾਲ ਪਹਿਲਾਂ ਸੀ। ਹੁਣ ਲਗਾਤਾਰ ਉੱਥੇ ਵਿਦਿਆਰਥੀਆਂ ਦੀ ਜਾਂ ਬਾਹਰਲੇ ਵਿਅਕਤੀਆਂ ਦੀ, ਇਹ ਕਹਿ ਲਓ ਕਿ ਜਿਹੜੇ ਨਾਗਰਿਕ ਕਿਸੇ ਹੋਰ ਦੇਸ਼ ਦੇ ਨੇ, ਉੱਥੇ ਪੜ੍ਹਨ ਗਏ ਨੇ ਜਾਂ ਕੰਮ ਕਰਨ ਗਏ ਨੇ, ਉਹਨਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਹੈ। ਜਿਸ ਕਰਕੇ ਚੋਣਾਂ ਦੇ ਨੇੜੇ ਆਉਣ ਕਰਕੇ ਵੀ ਜਸਟਿਨ ਟਰੂਡੋ ਦਾ ਬਿਆਨ ਵੀ ਸਾਹਮਣੇ ਆ ਚੁੱਕਾ ਸੀ ਕਿ ਹੁਣ ਉਹ ਇਸ ਦੇ ਉੱਤੇ ਕਟੌਤੀ ਕਰਨਗੇ। ਇਹ ਕਿਹਾ ਗਿਆ ਕਿ ਉਸ ਦੇ ਉੱਤੇ ਹੁਣ ਇੱਕ ਹੋਰ ਬਰੀਕ ਛਾਨਣਾ ਲੱਗੇਗਾ ਕਿ ਜ਼ਿਆਦਾ ਗਿਣਤੀ ਨਾ ਵਧੇ, ਭੀੜ ਨਾ ਵਧੇ। ਤੇ ਹੁਣ ਕਿਹੜੀ ਨਜ਼ਰ ਰੱਖੀ ਗਈ ਹੈ ਵਿਦਿਆਰਥੀਆਂ ਉੱਤੇ, ਸਖਤੀ ਕਿਹੜੀ ਕੀਤੀ ਗਈ ਹੈ? ਦਰਅਸਲ ਵੇਰਵੇ ਮੰਗਣ ਦਾ ਜਿਹੜਾ ਰਿਪੋਰਟ ਸਾਹਮਣੇ ਆ ਰਹੀ ਹੈ ਕਿ ਉਹ ਕਿੰਨੇ ਦਿਨ ਕਾਲਜ ਜਾਂਦੇ ਨੇ, ਕਿੰਨੇ ਦਿਨ ਨਹੀਂ ਜਾਂਦੇ, ਇਸ ਦੇ ਬਾਰੇ ਜੋ ਰਿਪੋਰਟ ਛਪੀ ਹੈ ਟ੍ਰਿਬਿਊਨ ਦੇ ਵਿੱਚ, ਉਸ ਦੇ ਬਾਰੇ ਹਵਾਲੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਕੈਨੇਡਾ ਆਏ ਕੌਮਾਂਤਰੀ ਵਿਦਿਆਰਥੀਆਂ ਨੂੰ I R C C ਯਾਨੀ ਕਿ ਆਵਾਸ ਵਿਭਾਗ ਵੱਲੋਂ ਆਪਣੇ ਦਸਤਾਵੇਜ਼ਾਂ ਸਮੇਤ ਹਾਜ਼ਰੀਆਂ ਅਤੇ ਕੰਮ ਦੇ ਸਥਾਨ ਆਦਿ ਦੀ ਜਾਣਕਾਰੀ ਭੇਜਣ ਦੇ ਦਿੱਤੇ ਗਏ ਹੁਕਮਾਂ ਨੇ ਵਿਦਿਆਰਥੀਆਂ ਦੀ ਚਿੰਤਾ ਵਧਾਈ ਹੈ। ਬੇਸ਼ੱਕ ਵਿਭਾਗ ਦੇ ਬੁਲਾਰੇ ਜਾਂ ਮੰਤਰੀ ਨੇ ਇਸ ਬਾਰੇ ਕੋਈ ਅਧਿਕਾਰਤ ਤੌਰ ਤੇ ਹਾਲੇ ਬਿਆਨ ਨਹੀਂ ਦਿੱਤਾ, ਪਰ ਵਿਭਾਗ ਦੇ ਸੂਤਰ ਗੈਰ ਰਸਮੀ ਗੱਲਬਾਤ ਵਿੱਚ ਪੁੱਛ ਪੜਤਾਲ ਬਾਰੇ ਦੱਸਦੇ ਨੇ ਕਿ ਆਮ ਰੂਟੀਨ ਵਿੱਚ ਕੀਤੀ ਜਾ ਰਹੀ ਹੈ। ਨਾਲ ਇਹ ਵੀ ਹਵਾਲਾ ਦਿੱਤਾ ਗਿਆ ਕਿ ਜਦੋਂ ਕੋਵਿਡ ਦਾ ਦੌਰ ਸੀ, ਉਸ ਤੋਂ ਬਾਅਦ ਅਚਾਨਕ ਕੈਨੇਡਾ ਦੇ ਵਿੱਚ ਭੀੜ ਵੱਧ ਗਈ ਵਿਦਿਆਰਥੀਆਂ ਦੀ, ਉਦੋਂ ਇੱਕਦਮ ਸਾਰਿਆਂ ਦੇ ਜਾਂਚ ਪੜਤਾਲ ਨਹੀਂ ਸੀ ਹੋ ਸਕੀ, ਦਸਤਾਵੇਜ਼ਾਂ ਦੀ ਘੋਖ ਪੜਤਾਲ ਉਹ ਕੀਤੀ ਜਾਵੇ, ਇਸ ਕਰਕੇ ਉਸ ਰੂਟੀਨ ਦੇ ਵਿੱਚੋਂ ਇਹ ਕਾਰਵਾਈ ਹੋ ਰਹੀ ਹੈ ਤੇ ਦੁਬਾਰਾ ਵੀ ਦਸਤਾਵੇਜ਼ ਮੰਗੇ ਜਾ ਸਕਦੇ ਨੇ ਤੇ ਇਹ ਉਹਨਾਂ ਨੂੰ ਹੱਕ ਹੈ ਦਸਤਾਵੇਜ਼ ਦੇਖਣ ਦਾ, ਜਾਂਚ ਪੜਤਾਲ ਕਰਨ ਦਾ। ਇਹ ਆਵਾਸ ਵਿਭਾਗ ਸ਼ੱਕ ਦੂਰ ਕਰਨ ਲਈ ਕਿਸੇ ਦੇ ਵੀ ਦਸਤਾਵੇਜ਼ ਜਾਂਚ ਕਰਨ ਦਾ ਹੱਕ ਰੱਖਦਾ ਹੈ ਤੇ ਦਸਤਾਵੇਜ਼ ਦੁਬਾਰਾ ਵੀ ਮੰਗੇ ਜਾ ਸਕਦੇ ਨੇ। ਇਸੇ ਕਰਕੇ ਇਹ ਵੀ ਹਵਾਲੇ ਦਿੱਤੇ ਗਏ ਨੇ ਕਿ ਜਿਹੜੀਆਂ ਘੋਖੀਆਂ ਜਾ ਰਹੀਆਂ ਫਾਈਲਾਂ ਦੀ ਜਾਂਚ ਦੁਬਾਰਾ ਕਿਸੇ ਵੇਲੇ ਵੀ ਹੋ ਸਕਦੀ ਹੈ। ਉਹਨਾਂ ਇਹ ਵੀ ਆਖਿਆ ਕਿ ਗੈਰ ਕਾਨੂੰਨੀ ਦਸਤਾਵੇਜ਼ਾਂ ਸਹਾਰੇ ਇੱਥੇ ਪੁੱਜੇ ਲੋਕਾਂ ਦੇ ਮਨਾਂ 'ਚ ਡਰ ਹੋਣਾ ਜਾਇਜ਼ ਹੈ, ਪਰ ਜਿਹੜੇ ਸੱਚੇ, ਲਾਇਕ ਤੇ ਮਿਹਨਤੀ ਵਿਦਿਆਰਥੀ ਨੇ ਉਹਨਾਂ ਨੂੰ ਡਰਨ ਦੀ ਲੋੜ ਨਹੀਂ, ਉਹਨਾਂ ਨੂੰ ਭਵਿੱਖ ਦੀ ਚਿੰਤਾ ਕਰਨ ਦੀ ਲੋੜ ਨਹੀਂ। ਉਹਨਾਂ ਨੂੰ ਕਿਸੇ ਝੰਜਟ ਵਿੱਚ ਪੈਣ ਤੋਂ ਬਿਨਾਂ ਮੰਗੇ ਗਏ ਦਸਤਾਵੇਜ਼ ਤੁਰੰਤ ਵਿਭਾਗ ਨੂੰ ਭੇਜ ਦੇਣੇ ਚਾਹੀਦੇ ਨੇ। ਤੇ ਇਸ ਦੌਰਾਨ ਪਤਾ ਇਹ ਵੀ ਲੱਗਦਾ ਹੈ ਕਿ ਸਖਤੀ ਦੀ ਗਾਜ ਸਿਰਫ ਉਹਨਾਂ ਤੇ ਡਿੱਗਣ ਦੀ ਸੰਭਾਵਨਾ ਜ਼ਿਆਦਾ ਹੈ ਜਿਨ੍ਹਾਂ ਨੇ ਏਜੰਟਾਂ ਦੇ ਜ਼ਰੀਏ ਮਦਦ ਨਾਲ ਕੈਨੇਡਾ ਪੁੱਜਣ ਲਈ ਸਿਰਫ ਸਟੱਡੀ ਪਰਮਿਟ ਨੂੰ ਸਾਧਨ ਵਜੋਂ ਵਰਤਿਆ ਹੈ। ਵਿਭਾਗੀ ਉੱਚ ਅਧਿਕਾਰੀ ਇਹ ਮੰਨ ਕੇ ਚੱਲ ਰਹੇ ਨੇ ਕਿ ਯੋਗਤਾ ਵਿਚਲੀਆਂ ਖਾਮੀਆਂ ਵਾਲੇ ਲੋਕ ਹੀ ਏਜੰਟਾਂ ਦਾ ਸਹਾਰਾ ਭਾਲਦੇ ਨੇ, ਜਦ ਕਿ ਕਈ ਸਾਲਾਂ ਤੋਂ ਸੌਖੀ ਕੀਤੀ ਗਈ ਵੀਜ਼ਾ ਪ੍ਰਕਿਰਿਆ ਦੇ ਫਾਰਮ ਆਮ ਵਿਅਕਤੀ ਸੌਖਿਆਂ ਹੀ ਭਰ ਸਕਦਾ ਹੈ। ਇਹ ਸਾਰੀਆਂ ਗੱਲਾਂ ਹੁਣ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਇੱਥੇ ਇਹ ਵੀ ਜ਼ਿਕਰ ਕਰਨਾ ਬਣਦਾ ਕਿ ਜਿੱਥੇ ਹੁਣ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਉੱਤੇ, ਕੌਮਾਂਤਰੀ ਵਿਦਿਆਰਥੀਆਂ ਦੇ ਉੱਤੇ ਇਸ ਤਰ੍ਹਾਂ ਜਾਂਚ ਪੜਤਾਲ ਕਰਨ ਦੀ ਜਿਹੜੀ ਦਸਤਾਵੇਜ਼ਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਦੁਬਾਰਾ ਵੀ ਮੰਗੇ ਜਾ ਸਕਦੇ ਨੇ। ਇਸ ਤੋਂ ਪਹਿਲਾਂ ਕਈ ਦਫਾ ਇਹ ਵੀ ਗੱਲਾਂ ਸਾਹਮਣੇ ਨਿਕਲ ਕੇ ਆਈਆਂ ਨੇ, ਕੈਨੇਡਾ ਸਰਕਾਰ ਦੇ ਜਿਹੜੇ ਸਰਕਾਰ ਦੇ ਨੁਮਾਇੰਦੇ ਨੇ ਜਾਂ ਅਧਿਕਾਰੀ ਨੇ ਸਰਕਾਰੀ, ਉਹ ਕਹਿ ਚੁੱਕੇ ਨੇ ਕਿ ਇੱਥੇ ਜਿਹੜਾ ਤਾਂ ਨਿਯਮਾਂ ਦੇ ਮੁਤਾਬਕ, ਕਾਨੂੰਨ ਦੇ ਮੁਤਾਬਕ ਚੱਲੇਗਾ, ਰਹੇਗਾ, ਜਾਂ ਜਿਹੜਾ ਸਟੱਡੀ ਪਰਮਿਟ ਨੂੰ ਇੱਕ ਸਾਧਨ ਵਜੋਂ ਨਹੀਂ ਵਰਤ ਕੇ ਇੱਥੇ ਆਏਗਾ, ਉਹਨਾਂ ਦਾ ਸਹਿਯੋਗ ਪੂਰਾ ਦਿੱਤਾ ਜਾਏਗਾ, ਪਰ ਜਿਹੜੇ ਕਿਸੇ ਵੀ ਢੰਗ ਦੇ ਨਾਲ, ਟੇਢੇ ਢੰਗ ਦੇ ਨਾਲ ਇੱਥੇ ਵਸਣਾ ਚਾਹੁੰਦੇ ਨੇ, ਰਹਿਣਾ ਚਾਹੁੰਦੇ ਨੇ, ਉਹਨਾਂ ਦੇ ਲਈ ਕਿਤੇ ਨਾ ਕਿਤੇ ਮੁਸ਼ਕਲਾਂ ਜ਼ਰੂਰ ਖੜੀਆਂ ਹੋ ਸਕਦੀਆਂ ਨੇ। ਤਾਂ ਉਸੇ ਦੇ ਵਿੱਚੋਂ ਹੀ, ਕਿਉਂਕਿ ਚੋਣਾਂ ਜਦੋਂ ਨੇੜੇ ਆਉਂਦੀਆਂ ਨੇ ਕਿਸੇ ਵੀ ਮੁਲਕ ਦੇ ਵਿੱਚ, ਤਾਂ ਫਿਰ ਉੱਥੋਂ ਦੇ ਮੂਲ ਨਿਵਾਸੀਆਂ ਨੂੰ ਧਿਆਨ ਵਿੱਚ ਰੱਖ ਕੇ ਪਾਲਿਸੀਆਂ ਤੇ ਨੀਤੀਆਂ ਦੇ ਉੱਤੇ ਗੱਲ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਉਹੀ ਮਾਹੌਲ ਇਸ ਵਕਤ ਕੈਨੇਡਾ ਦੇ ਵਿੱਚ ਬਣਿਆ ਹੋਇਆ। ਤੇ ਦੂਜਾ ਜਿਹੜਾ ਇੱਕ ਨਿੱਜਰ ਕਾਂਡ ਦੇ ਕਰਕੇ ਕੈਨੇਡਾ ਤੇ ਭਾਰਤ ਦੇ ਸਬੰਧ ਵਿਗੜੇ, ਉਸ ਦਾ ਅਸਰ ਵੀ ਸਿੱਧੇ ਤੌਰ ਦੇ ਉੱਤੇ ਦੇਖਣ ਨੂੰ ਮਿਲ ਰਿਹਾ ਹੈ। ਜਦੋਂ ਵੀ ਕੋਈ, ਬੇਸ਼ੱਕ ਇਹ ਆਮ ਰੂਟੀਨ ਦੀ ਕਾਰਵਾਈ ਹੋਵੇ, ਪਰ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਉਸ ਨੂੰ ਅਜਿਹੀਆਂ ਗਤੀਵਿਧੀਆਂ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਹੈ ਕਿ ਕਿਤੇ ਆਪਸੀ ਵਿਗੜੇ ਹੋਏ ਸਬੰਧਾਂ ਕਰਕੇ ਤਾਂ ਇਸ ਤਰ੍ਹਾਂ ਨਹੀਂ ਹੋ ਰਿਹਾ। ਹਾਲਾਂਕਿ ਸਾਰੇ ਹੀ ਕੌਮਾਂਤਰੀ ਵਿਦਿਆਰਥੀਆਂ ਦੇ ਬਾਰੇ ਇਹ ਜਾਂਚ ਪੜਤਾਲ ਕਰਨ ਦਾ ਵਿਸ਼ਾ ਹੈ, ਪਰ ਉਸ ਦੇ ਵਿੱਚ ਭਾਰਤੀ ਵਿਦਿਆਰਥੀਆਂ ਦੀ, ਖਾਸ ਕਰਕੇ ਭਾਰਤ ਵਿੱਚੋਂ ਵੀ ਪੰਜਾਬ ਦੇ ਵਿਦਿਆਰਥੀਆਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ। ਇਸੇ ਕਰਕੇ ਜ਼ਿਆਦਾਤਰ ਅਜਿਹੀਆਂ ਗੱਲਾਂ ਨੂੰ ਅਜਿਹੇ ਮਾਮਲਿਆਂ ਦੇ ਨਾਲ ਹੀ ਜੋੜ ਕੇ ਦੇਖਿਆ ਜਾਂਦਾ ਹੈ। ਹੁਣ ਦੇਖਦੇ ਹਾਂ ਕਿ ਕੌਮਾਂਤਰੀ ਵਿਦਿਆਰਥੀਆਂ ਦੇ ਦਸਤੇ ਦਸਤਾਵੇਜ਼ਾਂ ਦੀ ਜਿਹੜੀ ਜਾਂਚ ਪੜਤਾਲ ਹੋਣੀ ਹੈ, ਇਸ ਦੇ ਨਾਲ ਵਾਕਈ ਲਾਇਕ ਤੇ ਮਿਹਨਤੀ ਵਿਦਿਆਰਥੀਆਂ ਨੂੰ ਕਿਸੇ ਤਰ੍ਹਾਂ ਦੀ ਚਿੰਤਾ ਦੀ ਲੋੜ ਨਹੀਂ ਪਵੇਗੀ, ਜਾਂ ਫਿਰ ਕਿਤੇ ਨਾ ਕਿਤੇ ਜਿਵੇਂ ਆਮ ਤੌਰ ਤੇ ਕਿਹਾ ਜਾਂਦਾ ਕਿ ਆਟੇ ਦੇ ਨਾਲ ਘੁਣ ਵੀ ਪਿਸੇਗਾ, ਕੀ ਉਹ ਸਥਿਤੀ ਤਾਂ ਨਹੀਂ ਬਣ ਜਾਵੇਗੀ? ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਜਦ ਤੱਕ ਕੋਈ ਨਵੀਂ ਅਪਡੇਟ ਆਉਂਦੀ ਹੈ, ਤਦ ਤੱਕ ਤੁਸੀਂ ਬਣੇ ਰਹੋ A B C Punjab ਦੇ ਨਾਲ।